ਸ਼ੇਂ ਸਿੰਘ ਵਿਸ਼ਨੂੰ ਅਗਵਾੰਦੀ ਜੈ ਸੋਹੰਮਾ ਸ਼ੇਂ ਸਿੰਘ ਵਿਸ਼ਨੂੰ ਅਗਵਾੰਦੀ ਜੈ ਸਾਡੇ ਸਤਿਕਾਰਯੋਗ ਨਗਰ ਵਾਸੀਓ ਇਸ ਕਰਮਕਾਰ ਦੇ ਗੱਠਰਿਆਂ ਨੂੰ ਦਾਸ ਆਬੀ ਜੀ ਦੇ ਚਰਨਾਂ ਵਿੱਚ ਬੜੇ ﺍﻟਾਈ ਤੇ ਸ਼ੁਭ ਸ਼ਬਦਾਂ ਦੀ ਬੇਨਤੀ ਰੱਖਦਾ ਹੈ ਦਾਸ ਦੀ ਬੇਨਤੀ ਦਾ ਜੋੜ ਮੈਂ ਸਾਰੀ ਮਾਨਤ ਮਨੁੱਖੀ ਜਾਤੀ ਜੀਵਾਂ ਦੇ ਨਾਲ ਹੈ ਉਹ ਕਾਲਪੁਰ ਜੋ ਪ੍ਰਮਾਤਮਾ ਜੋ ਨਾਦੀ ਤਾਕਤ ਹੈ ਸਾਰੀ ਕੁਦਰਤ ਦਾ ਰਚਣਹਾਰ ਹੈ ਜਿਸ ਦੇ ਹੁਕਮ ਅnder ਇਹ ਸਮਾਜ ਲੋਕ ਦੀ ਧਰਤੀ ਉੱਤੇ ਗੁਰੂ ਅਵਤਾਰਾਂ ਪਦਮਰਾ ਦਾ ਆਗਮਨ ਹੋਇਆ ਸਮੇਂ-ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੇ ਸ਼ਬਦ ਤਾਕਤ ਨੂੰ ਪਗਮਰਾ ਗੁਰੂ ਅਵਤਾਰਾਂ ਭਗਤਾਂ ਦੇ ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ ਉਹ ਪਰਮਾਤਮਾ ਉਹ ਨੀਕ ਲੰਕ ਇਸ ਮਾਤ ਲੋਕ ਦੀ ਧਰਤੀ ਉੱਤੇ ਸਹਿਬ ਦਸਵੇਂ ਪਾਤਸ਼ਾਹ ਦੇ 250 ਸਾਲ ਪੂਰੇ ਹੋਣ ਤੇ ਮਹੰਮਦ ਸਾਹਿਬ ਦੇ 14ਵੀਂ ਸਦੀ ਦੇ ਅਖੀਰ ਤੇ ਉਹ ਪਰਮਾਤਮਾ ਨੀਕ ਲੰਕ ਇਸ ਮਾਤ ਲੋਕ ਦੀ ਧਰਤੀ ਉਤੇ ਪ੍ਰਗਟ ਹੋ ਚੁੱਕੇ ਹਨ ਉਹਦਾ ਪ੍ਰਕਾਵਾ ਹੋ ਚੁੱਕਾ ਹੈ ਸੋ ਆਉ ਉਹਦੇ ਪ੍ਰਕਾਵੇ ਦੀ ਜਾਣ ਪਛਾਣ ਪਾਉਣ ਵਾਸਤੇ ਸੰਸਾਰੀ ਜੀਵਨ ਸਹਿਬ ਦਸਵੇਂ ਪਾਤਸ਼ਾਹ ਦਾ ਹੁਕਮ ਨਾ ਸੁਣੀਏ ਦਸਵੇਂ ਪਾਤਸ਼ਾਹ ਕੀ ਕਹਿੰਦੇ ਜਿਸ ਦੀ ਗੋਬਿੰਦ ਕਰਕੇ ਗਿਆ ਤਕੀਦ ਫਰਮਾਣਾ ਇੱਕ ਗੜਾਈਆ ਦੇਹੀ ਅਵਕਾਰ ਪਗੰਬਰ ਰੱਖਦੇ ਗਏ ਅਢੀਕ ਬਿਨ ਨੈਣਾ ਨੈਣ ਉਠਾਈਆ ਸੋ ਕਲ ਜੋ ਗਯੰਤ ਅੰਧੇਰਾ ਮਿਟੇ ਤਰੀਖ ਨਿਰਗੁਣ ਚੰਦ ਕਰੇ ਨਿਸ਼ਾਨੀਆ ਜਨ ਪਰ ਕਾ ਨਾਮ ਕਰ ਬਖਸ਼ੀਸ਼ ਰਹਿਮਤ ਇੱਕ ਕਮਾਈਆ ਜੋਤੀ ਜੋਤ ਰੂਪ ਹਰ ਅਬ ਆਪਣੀ ਕਿਰਪਾ ਕਰ ਦੇਵ ਨਹਰਾ ਸੱਚਾ ਵਰ ਗੋਬਿੰਦ ਕਹ ਸੱਚਖੰਡ ਦਵਾਰੇ ਤਕਿਆ ਪੁਰਖ ਬਨਾਚੀ ਪਰਮ ਪੁਰਖ ਬੈਠਾ ਧਣ ਲਗਾਇਆ ਇਹ ਕਿੰਦਰਸੇ ਬਾਦਸ਼ਾਹ ਇਹ ਉਹ ਨੇਕ ਲੰਗ ਜਿਹੜਾ ਪ੍ਰਗਟ ਹੋਇਆ ਹੈ ਕਿੱਥੇ ਦੇਖਿਆ ਹੈ ਸੱਚਖੰਡ ਦੇ ਦਵਾਰੇ ਵਿੱਚ ਗੋਬਿੰਦ ਕਹ ਸੱਚਖੰਡ ਦਵਾਰੇ ਤਕਿਆ ਪੁਰਖ ਬਨਾਚੀ ਪਰਮਪੁਰਖ ਬੈਠਾ ਸੋਭਾ ਪਾਈਆ ਸ੍ਰਿਸ਼ਟੀ ਵਿੱਚ ਵੇਖਿਆ ਹਰ ਕਟ ਨਿਵਾਸੀ ਇੱਥੇ ਵਾਸਾ ਵਾਲਾ ਕਿੱਥੇ ਆ ਸ੍ਰਿਸ਼ਟੀ ਵਿੱਚ ਵੇਖਿਆ ਹਰ ਕਟ ਨਿਵਾਸੀ ਗ੍ਰਹ ਗ੍ਰਹ ਅੰਦਰ ਆਪਣਾ ਨਿਰਗੁਣ ਜੋਤ ਘਰੇ ਰੁਸ਼ਮਾਈਆ ਗ੍ਰਹ ਮੰਡਾ ਖੰਡਾ ਵੇਖਿਆ ਅਗੰਮ ਜੋਤ ਪ੍ਰਕਾਸ਼ੀ ਪਾਰ ਬ੍ਰह्म ਪਤ ਪਰਮੇਸ਼ਰ ਆਪਣੀ ਖੇਲ ਵਿਖਾਈਆ ਗੋਰੀ ਅਵਤਾਰ ਪਗੰਬਰ ਜੇ ਦਾ ਬਣਿਆ ਦਾਸੀ ਗੁਰੂ ਅਵਤਾਰ ਪਗੰਬਰ ਕਿਦੇ ਦਾਸ ਬਣੇ ਜਿਸ ਦਾ ਪ੍ਰਗਟਾਵਾ ਹੋਇਆ ਮਾਤ ਲੋਕ ਦੀ ਧਰਤੀ ਤੇ ਬਣਿਆ ਦਾਸੀ ਸੇਵਕ ਹੋ ਕੇ ਧੁਰ ਦੀ ਸੇਵਾ ਮੰਗ ਮੰਗਾਈ ਆ ਸੋ ਸਹਿਬ ਸਤਗੁਰੂ ਪੁਰਖ ਅਕਲਾਦੀਨ ਦੇ ਆਲਾ ਮੇਰੀ ਪੂਰੀ ਕਰਿਆਸੀ ਉਹ ਸਹਿਬ ਪ੍ਰਮਾਤਮਾ ਜਿਹੜਾ ਏ ਸੇਵ ਦੱਸੇ ਪਾਸ਼ਾ ਦੇ ਜਿੰਨ ਪੂਰੀ ਆਸ ਕੀਤੀ ਉਹ ਜਰਾ ਆਪਣੇ ਅੰਦਰ ਝਾਤੀ ਮਾਰ ਕੇ ਵੇਖਣੀ ਹੋਇਆ ਕਿਹੜਾ ਹੈ ਕਿ ਹੋ ਜਾ ਉਹ ਹਵਾਲਾ ਆ ਰਿਹਾ ਹੈ ਤੀਨ ਦਿਾਲ ਤੇਰੀ ਪੂਰੀ ਕਰੇ ਆਸੀ ਆਛਾ ਵਜੇ ਆਛਾ ਆਪਣੀ ਨਾਲ ਮਲਾਈਆ ਲੋਕ ਮਹਤ ਕਲਯੁਗ ਅੰਤ ਸ੍ਰੀ ਭਗਵੰਤ ਖੇਲ ਬੁਖਾਵੇ ਆਪਣੀ ਘਾਟੀ ਪਤਨ ਕਿਨਾਰਾ ਤਦ ਦੁਜਾ ਨજર ਕੋਈ ਰਹਿਣ ਨਾ ਪਾਈ ਆ ਨਿਰ ਤਲਾਰਾ ਦੁਜਾ ਰਹਿਣ ਕੋਈ ਨਾ ਪਾਈ ਆ 20 ਅਬੀਸਾ ਹਰ ਜਗ ਦਿਸ਼ਾ ਸਦੀ ਜੋਦਵੀਂ ਅੰਤ ਅਖੀਰ ਬੇਨजीर ला ਸ਼ਰੀਕ ਮਿਟੇ ਵਾਟੀ ਨਿਰਵੈਰ ਹੋ ਕੇ ਆਪਣਾ ਹਕੂਮਤ ਆਈ ਆ ਨਿਰਵੈਰ ਹੋ ਕੇ ਨਿਰਗੁੰਧਕਾਰ ਆਪਣਾ ਹਕੂਮਰਤ ਆਇਆ ਉਹਨੇ ਨਿਰਵੈਰ ਹੋ ਕੇ ਆਪਣਾ ਹਕੂਮਰਤ ਆਇਆ ਨਮਸਤ ਕੀਵੇਂ ਨਾਮ ਸੁਦੇਸ਼ਾ ਗੰਮੀ ਪਾਤੀ ਗੰਮੀ ਪਾਤੀ ਤੂੰ ਮੇਰਾ ਮੈਂ ਤੇਰਾ ਢੋਲਾ ਸਭ ਨੂੰ ਦੇ ਸੁਨਾਇਆ ਪੂਰੇ ਸੰਸਾਰ ਨੂੰ ਸੁਨਾਇਆ ਜਿਹੜਾ ਨੇਕ ਲਖ ਪ੍ਰਗਟ ਹੋਇਆ ਹੈ ਸੁਨਾਇਆ ਤਗੜਾ ਮੁਕੇ ਊਚ ਨੀਚ ਰੌ ਰੰਗ ਦੀਨ ਮਜਬ ਜਾਤ ਪਾਤੀ ਆਤੰਬਰ ਆਤੰਬਰਮ ਪਾਰ ਬ੍ਰਹਮ ਭੇਵ ਮਨੁਖ ਜਾਤੀ ਦੇ ਜਰਾਈਆ ਨਿਜਰ ਧਾਰਾ ਅੰਮ੍ਰਿਤ ਬੂੰਦ ਦੇਵੇ ਸੁਆਤੀ ਓਮਿਓ ਰਸ ਆਪਣਾ ਆਪ ਵਰਤਾਈਆ ਪੂਰੀ ਕਿਰਿਆ ਮਨ ਵਾਸ਼ਨਾ ਮੇਟ ਅੰਧੇਰੀ ਰਾਤੀ ਉਨਿਰ ਗਨੋ ਉਨਿਰ ਗਨੋ ਜੋਤ ਨੂਰ ਕਰੇ ਰਸ਼ਨਾਈ ਆ ਜੋਤੀ ਜੋ ਸਰੂਪ ਹਰ ਆਪੇ ਆਪਣੀ ਕਿਰਪਾ ਕਰ ਕਰੇ ਖੇਲ ਸੱਚਾ ਹਰ ਸੱਚ ਦਾ ਦਵਾਰਾ ਮੁਕਮਰਤਾ ਹੈ ਆ ਗੋਬਨ ਕਹੇ ਸੱਜ ਖੰਡ ਦਵਾਰੇ ਵੇਖਿਆ ਸ਼ੈਨ ਸ਼ਾ ਕਿਹੜਾ ਸ਼ੈਨ ਸ਼ਾ ਕਿੱਥੇ ਵੇਖਿਆ ਸੱਤਖੰਡ ਦਵਾਰੇ ਗੋਬਨ ਕਹੇ ਸੱਜ ਖਣੇ ਦੁਆਰੇ ਵੇਖਿਆ ਸ਼ੈਨ ਸ਼ਾਹ ਸ਼ਾਹ ਪਾਦਸ਼ਾਹ ਇੱਕੋ ਨਜ਼ਰੀ ਆਈਆ ਦੋ ਚਾਰ ਨਹੀਂ ਨਜ਼ਰਾਂ ਨੇ ਸੰਸਾਰ ਦੇ ਨਜ਼ਰਾਦ ਇੱਕੋ ਹੀ ਹਣ ਇੱਕੋ ਨਜ਼ਰੀ ਆਈਆ ਜਿਸ ਨੂੰ ਕਹਿੰਦੇ ਸਾਰੇ ਬੇਪਰਵਾ ਉਹਨੂੰ ਕਹਿੰਦੇ ਸਾਰਾ ਸੰਸਾਰ ਬੇਪਰਵਾਹ ਬੇਪਰਵਾਹ ਬੇਅੰਤ ਕਰਕੇ ਰਹੇ ਗਾਇਆ ਜੋ ਹੁਕਮੇ ਅੰਦਰ ਹੁਕਮ ਰਿਆ ਵਰ ਕਾ ਦੁਰਘੁਰ ਮਾਨਾ ਇੱਕ ਸੁਣਾਈ ਆ ਸੋ ਕਲਯੁਗ ਅੰਤ ਸ੍ਰੀ ਭਗਵੰਤ ਨਿਰਗੁਣ ਧਾਰ ਬਣੇ ਮਲਾ ਕਿਹੜੀ ਧਾਰ ਚ ਨਿਰਗੁਣ ਦੀ ਧਾਰ ਵਿੱਚ ਮਲਾ ਬਣਿਆ ਬੜੇ ਮਲਾ ਬ੍ਰਹਮੰਡ ਖੰਡ ਪੂਰੀ ਲੋਕ ਆਚ ਪਤਾਲ ਗਗਨ ਗਨੰਤਰ ਬੇੜਾ ਆ ਚਲਾਈ ਆ ਗੁਰਿਆਤਾਰ ਪਗੰਬਰ ਜਿਸ ਨੂੰ ਪਖਸਾਂ ਵਿੱਚ ਆਏਗਾ ਲਿਖਤਾ ਵਿੱਚ ਸ਼ਹਾਦਤ ਗਏ ਭਗਦਾਇਆ ਸੋ ਨਿਰਗੁਣ ਨੂਰ ਜੋਤ ਕਰੇ ਰੁਸ਼ਨਾ ਕਲਕਲਗੀ ਵੇਸ ਵਟਾਈਆ ਜਿਸ ਨੂੰ ਜਨਮੇ ਕੋਈ ਨਾਮਾ ਜਿਸ ਨੂੰ ਜਨਮੇ ਕੋਈ ਨਾਮਾ ਪਿਤਾ ਕੂਦ ਨਾ ਗੋਦ ਉਠਾਈਆ ਸੋ ਲੈਣਾ ਦੇਣਾ ਲੇਖਾ ਜਾਣੇ ਦੋ ਜਹਾਂ ਦੋ ਜਹਾਂ ਪੜਦਾ ਓਲਾ ਆਪੇ ਦਇਆ ਚੁਕਾਈ ਆ ਜੋਤੀ ਜੋ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖੇਲ ਸੱਚਾ ਹਰ ਸਹਿਬ ਸਤਿਗੁਰੂ ਉਰਖਿਆ ਕਾਲਾ ਸਹਿਬ ਸਤਿਗੁਰੂ ਉਰਖਿਆ ਕਾਲਾ ਅਗਲ ਕਲ ਤਾਰੇ ਆਪਣੀ ਕਾਲ ਵਰਤਾਈ ਆ ਗੋਵਨ ਕਹੇ ਸਜ ਖਣ ਦੁਆਰੇ ਵੇਖਿਆ ਸ੍ਰੀ ਭਗਵਾਨ ਸ੍ਰੀ ਭਗਵਾਨ ਸਿ ਸ਼੍ਰੀ ਭਗਵਾਨ ਭਗਵਨ ਬੈਠਾ ਸੋਭਾ ਪਾਈ ਆ ਜਿਹਦਾ ਝੋਲਾ ਧਰਮ ਨਿਸ਼ਾਨ ਜਿਵੇਂ ਅਸ਼ਮਾਨ ਸੀਸ ਝੁਕਾਈ ਆ ਕੋਟਨਕੋਟ ਬੈਠੇ ਕਾਨ ਸੀਤਾ ਦੇ ਰਾਮ ਦੇਣ ਦੁਹਾਈ ਆ ਕੋਟਨਕੋਟ ਇਸਾ موسی ਮਹਮਦ ਮੰਗਨਦਾਨ ਦਰਵੇਸ਼ ਹੋ ਕੇ ਅੱਖ ਦਰਵੇਸ਼ ਹੋ ਕੇ ਅੱਖ ਜਗਾਈ ਆ ਨਾਨਕ ਨਰਗਣੂ ਕਾਰਪੁਰ ਨਾਮ ਨਰਾਇਣ ਮਿਲ ਕੇ ਵਜੇ ਵਧਾਈਆ ਗੋਬਿੰਦ ਕਿਹਾ ਗੋਬਿੰਦ ਕਿਹਾ ਸਾਰੇ ਜੋ ਗੋਬਿੰਦ ਕਿਹਾ ਮੈਂ ਉਹਦਾ ਯੋਧਾ ਸੂਰਬੀਰ ਸੂਰਬੀਰ ਸੁੱਤ ਬਲਵਾਨ ਸ਼ਬਦੀ ਆਪਣਾ ਨਾਂ ਜਨਾਈਆ ਕਲ ਜੋਗੰਤ ਸਦੀ 14 ਲੋਕ ਮਾਤ ਹੋਵਾਂ ਪ੍ਰਧਾਨ ਪਰੰਪੁਰਖ ਠਾਕਰ ਸੁਆਮੀ ਦੇਵੇ ਮਾਨ ਵੜਾਈਆ ਕੂੜੀ ਕਿਰਿਆ ਮੋਹ ਮਮਤਾ ਮਾਇਆ ਵੁਕਾਰ ਹੰਕਾਰ ਮੇਟਾ ਵਿੱਚ ਜਹਾਨ ਸੱਚ ਸੁੱਚ ਧਰਮ ਮਾਰ ਕੇ ਇੱਕ ਲਗਾਈਆ ਬੁੱਧੀ ਬਦਲ ਦੇ ਵੈਣ ਸੁਹਾਨ ਸ਼ਰਅ ਰਹੇ ਨਾ ਕੋਈ ਸ਼ੈਤਾਨ ਚਾਰ ਵਰਨ 18 ਵਰਨ ਇੱਕੋ ਧਰਮ ਦਾ ਸੋਮਾਨ ਨਾਮ ਪੱਜਨ ਬਨ ਗਈ ਇਕੋ ਦਿਆਂ ਸਮਝਾਈਆ ਸਬਦਾ ਇਛੋ ਵੇ ਸ੍ਰੀ ਭਗਵਾਨ ਜੁਜੇ ਮੰਨੇ ਕੋਈ ਨਾ ਆਨ ਕਲਮਾ ਕਾਇਨਾਤ ਕਰੇ ਨਾ ਕੋ ਇਕਲੀ ਆਨ ਆਤਮ ਪਰਮਾਤਮ ਪਰਮਾਤਮ ਆਤਮ ਪਰ ਬ੍ਰਹਮ ਬ੍ਰਹਮ ਬੇ ਅਪੇਰ ਅਨਪਵਦ ਰਿਸ਼ੀ ਦਿਆਂ ਖਲਾਈਆ ਜੋਤੀ ਜੋ ਸਰੂਪ ਹਰ ਆਪ ਆਪਣੀ ਕਿਰਪਾ ਕਰ ਗੋਬਿੰਦ ਕਿਹਾ ਪ੍ਰਭੂ ਸੁਣ ਮੇਰਿਆ ਵੱਡਿਆ ਸੇਠਾ ਕੀ ਕਿਹਾ ਪ੍ਰਭੂ ਨੂੰ ਅਕਾਲ ਪ੍ਰਭੂ ਕੀ ਜਿੰਨਾ ਗੋਬਿੰਦ ਗੋਬਿੰਦ ਕਿਹਾ ਸੁਣ ਪ੍ਰਭੂ ਮੇਰਿਆ ਵੱਡਿਆ ਸੇਠਾ ਤੁਮ ਰਾ ਤੇਰੀ ਵਢਾਈ ਆ ਤੋ ਫਗਣ ਨੂੰ ਉਪਰੋਂ ਆਇਆ ਹੈਠਾ ਆਪਣੀ ਦਇਆ ਕਮਾਈ ਆ ਕੁਝ ਕੌਲ ਕਰ ਕੁਝ ਕੌਲ ਇਕਰਾਰ ਕਰ ਚੇਤਾ ਪਿਛਲੀ ਯਾਦ ਕਰਾਈ ਆ ਜੇ ਤੇਰਾ ਇਕ ਮੈਂ ਬੇਟਾ ਜੇ ਤੇਰਾ ਇਕ ਮੈਂ ਬੇਟਾ ਸਬੂਤ ਲਿਆ ਬਣਾਈ ਆ ਤੂੰ ਮੈਨੂੰ ਬਣਾਇਆ ਖੇਵਟ ਖੇਟਾ ਸੇਵਾ ਸੱਚ-ਸੱਚ ਘੁਮਾਈ ਆ ਧਰਮ ਦੀ ਧਾਰ ਬਣਾ ਕੇ ਨੇਤਾ ਨਿਜ ਆਪਣਾ ਹੁਕਮ ਦਿੱਤਾ ਸੁਣਾਈ ਆ ਮੇਰੇ ਹੱਥ ਫੜਾਇਆ ਗੁਰਮੁਖਾਂ ਦਾ ਲੇਖਾ ਇਹਨਾਂ ਦਾ ਗੁਰਮੁਖਾਂ ਦਾ ਗੁਰਮੁਖਾਂ ਦਾ ਲੇਖਾ ਸੱਜਣ ਸਾਜੇ ਜੋਰ ਜੜਾਈ ਆ ਮੈਂ ਭੈਣ ਨਹੀਂ ਦੇਣਾ ਕੋਈ ਭਲੇਖਾ ਭਰਮ ਅੰਦਰੋਂ ਜਿਸਮ ਦੇਣਾ ਕਢਾਈ ਆ ਮੇਰਾ ਵਸਣ ਵਾਲਾ ਗੁਰਮੁਖਾਂ ਦੇ ਅੰਦਰ ਹੋਣਾ ਵੇਸਾ ਦੂਜਾ ਧਾਮ ਨਾ ਕੋਈ ਰਖਾਈਆ ਸ਼ਬਦੀ ਧਾਰ ਕਮਾਂ ਵੇਸਾ ਤ ਤ ਸਮਝ ਕੋ ਇਹ ਨਾ ਪਾਈਆ ਮੈਂ ਤੇਰਾ ਆਦ ਮੈਂ ਤੇਰਾ ਆਦੀ ਸੁਤ ਇੱਕ ਪਲੇਠਾ ਜਿਸ ਨੂੰ ਮੁੜ ਕੇ ਜਨਮੇ ਕੋ ਇਹ ਨਾ ਮਾਇਆ ਮੇਰੀ ਸਦਾ ਅਲਰ ਜੋਨੇ ਨਮ ਨਿਸ਼ਾ ਫਿਰ ਦੁਬਾਰੂ ਆਪਣਾ ਕੋਇਆ ਵਿਖਾਈਆ ਦੋ ਜਹਾਨ ਤੇਰੀ ਮੇਰਾ ਅੰਦਰ ਵੇਖੋ ਪੜਦਾ ਇਹ ਵਰ ਨਾ ਕੋਇਆ ਰਖਾਈਆ ਤੈਨੂੰ ਨਹੀਂ ਪਤਾ ਇਹ ਕਿਹਦਾ ਗੋਬਨਾ ਕੋ ਅਕਾਲ ਪੁਰਖ ਨੂੰ ਤੈਨੂੰ ਨਹੀਂ ਪਤਾ ਕਿਉਂ ਬੱਚੇ ਚੜਾਏ ਬੇਟਾ ਆਪਣਾ ਆ ਮਟਾਈ ਆ ਆਪਣਾ ਆ ਮਟਾਈ ਆ ਤੇਰਾ ਖੇਰ ਵੇਖਣਾ ਵੇਖਦਾ ਰਿਆ ਅੱਗੇ ਤਾਂ ਬਿਛੇਤਾ ਜਬ ਚੌਕੜੀ ਅੱਖ ਖਲਾਈ ਆ ਜੋਤੀ ਜੋਤ ਰੂਪ ਹਰ ਅਬ ਆਪਣੀ ਕਿਰਪਾ ਕਰ ਦੇ ਸੱਚਾ ਵਰ ਸਦਾ ਸਿੱਤੇ ਜਮਲਾ ਜੱਜ ਕੇ ਹਰ ਬਾਣੀ ਦੇ ਸ਼ਬਦਾਂ ਦੀ ਵਿਚਾਰ ਕਰਦੇ ਹਾਂ ਦਾਸ ਕੋਲੋਂ ਨੇ ਇੱਕ ਹੀ ਗਲਤੀਆਂ ਹੋ ਗਿਆ ਹੋਣਗੀਆਂ ਉਹਨਾਂ ਗਲਤੀਆਂ ਨੂੰ ਮੁੱਖ ਰੱਖਦਾ ਆ ਦਾਸ ਆਪਣੇ ਸਭ ਗੁਰੂ ਪਾਸੋਂ ਹਰ ਸੰਗਤ ਪਾਸੋਂ ਮਾਫੀ ਦਾ ਜਾਜੀ ਕੇ ਆਓ ਜੇ ਕਰੇ ਦਾ ਸਾਥ ਦਿਓ ਸੋਹੰਗਵਾ ਕੇ ਸਿੰਘ বিষ্ণੋ ભગવાન ਦੀ ਜਾ ਸੋਹੰਗ Sevgi, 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 sevgi,